ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਮੰਡੇਰ ਖੁਰਦ, ਤਹਿਸੀਲ ਲੌਂਗੋਵਾਲ ਤੇ ਜ਼ਿਲ੍ਹਾ ਸੰਗਰੂਰ। ਇੱਕ ਤੋਹਫਾ ਦਿਖਾ ਦਾਂਗੇ, ਬਾਈ ਪੰਮੇ ਕੋਲ ਪਹੁੰਚੇ ਹੋਏ ਆ। ਬਹੁਤ ਟੌਪ ਕੁਆਲਿਟੀ ਦੀ ਵੱਛੀ ਦਿਖਾ ਦਾਂਗੇ, ਦੁੱਗ ਦੇ ਦੰਦਾਂ ਨਾ ਜਿਹੜੇ ਬਾਈ ਕਹਿੰਦਾ ਚੱਕਦੀ ਆ, ਤੇ ਨਾਲ ਵੀ ਵੱਛੀ ਆ, ਤੇ ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ। ਆਰਡਰ ਕੁਆਲਿਟੀ ਬਾਹਲੀ ਟੌਪ ਦੀ ਆ, ਵੀ ਆਪਾਂ ਇਹ ਕਹਿ ਸਕਦੇ ਆ ਯਾਰ ਪੰਜ ਸਟਾਰ ਦਾ ਨਾ ਇੱਕ ਤੁਹਾਨੂੰ ਤੋਹਫਾ ਦਿਖਾਉਣ ਲੱਗੇ ਆ, ਤੇ ਬਾਕੀ ਡਿਟੇਲ ਪੰਮਾ ਦੱਸੂ। ਆ ਜਾ ਪੰਮੇ ਫਿਰ, ਹੋਰ ਕਿਵੇਂ ਆ?
ਠੀਕ ਹੈ ਵੀਰੇ, ਵਧੀਆ, ਪ੍ਰਮਾਤਮਾ ਦੀ ਕਿਰਪਾ ਹੈ ਜੀ।
ਚੜ੍ਹਦੀ ਕਲਾ?
ਹਾਂਜੀ ਹਾਂਜੀ ਵੀਰੇ, ਪੂਰਾ ਵਧੀਆ ਵੀਰੇ।
ਕਿਵੇਂ ਚੱਲਦਾ ਕੰਮ?
ਦਸ ਕੁ ਦਿਨ ਦਸ ਕੁ ਦਿਨ ਵੀਰੇ ਟਾਈਮ ਨਹੀਂ ਲੱਗਿਆ ਹੈਗਾ, ਆਈਆਂ ਆਪਣੀਆਂ ਗਾਵਾਂ ਵਿਕ ਗਈਆਂ।
ਚੱਲਦਾ ਠੀਕ ਆ ਗੱਲ,
ਹਾਂਜੀ ਹਾਂਜੀ। ਇਹ ਵੀ ਵੀਰੇ ਜਾ ਰਹੀ ਸੀ ਵੱਛੀ ਯਾਰ, ਬੰਦਾ ਕਹਿੰਦਾ ਦੇ ਦੇ, ਮੈਂ ਕਿਹਾ ਵੀਰੇ ਵੀਡੀਓ ਪਵਾ ਕੇ ਵੇਚਣੀ ਹੈ।
ਠੀਕ ਆ,
ਕਈ ਵਾਰੀ ਕਿਉਂ ਵੀਰੇ ਅਗਲੇ ਨੂੰ ਆਏ ਹੁੰਦਾ ਵੀ ਲਿਆਉਣੋਂ ਹਟ ਗਿਆ ਗਾਵਾਂ, ਵੀ ਗਾਹਕ ਟੁੱਟ ਗਿਆ ਹਨਾ।
ਠੀਕ ਆ ਗੱਲ, ਠੀਕ ਆ ਗੱਲ,
ਹਾਂਜੀ ਵੀਰੇ, ਤਾਂ ਕਰਕੇ ਆਪਣੀ ਵੱਛੀ ਖੜਾ ਲਈ, ਇੱਕੋ ਅੱਛੀ ਸੀਲ ਹੋ ਗਈ।
ਠੀਕ ਆ ਗੱਲ।
ਹਾਂਜੀ ਹਾਂਜੀ ਵੀਰੇ।
ਉਹ ਹੋ ਗਈ ਬਾਈ ਕਹਿੰਦਾ ਸੇਲ। ਜਿਵੇਂ ਤੁਹਾਨੂੰ ਮੈਂ ਅਕਸਰ ਹੀ ਕਹਿੰਦਾ ਹੁੰਦਾ ਵੀ ਬਾਈ ਜਾਨਵਰ ਇੱਕ ਜਾਂ ਦੋ ਹੀ ਲੈ ਕੇ ਆਉਂਦਾ, ਲੈ ਕੇ ਆਉਂਦਾ ਤੋਹਫੇ।
ਹਾਂਜੀ ਹਾਂਜੀ ਵੀਰੇ।
ਤੇ ਆਹ ਵੱਛੀ ਤੇ ਮਾਰ ਦੇ ਗੈਰੀ ਕੈਮਰਾ, ਕਰਾ ਦੇ ਚੈੱਕ, ਤੇ ਨਾਲ ਵੀ ਇਹਦੇ ਵੱਛੀ ਆ ਗਈ।
ਹਾਂਜੀ ਵੀਰੇ।
ਤੇ ਆਪ ਕਿਹੜੇ ਦੀ ਆ ਇਹ?
ਵੀਰੇ ਡੱਬ ਡੇ ਦੀ ਸੀਮਨ ਦੀ ਆਪ ਆ ਵੱਡੀ ਵੀਰ ਵੱਛੀ, ਤੇ ਪਿੱਛੇ ਵੀਰੇ ਸਨੋਮੈਨ ਦੀ ਵੱਛੀ ਹੈ ਇਹਦੇ,
ਠੀਕ ਆ ਜੀ। ਹਾਂ, ਆ ਆ ਗਈ ਨਾਲ ਬਾਈ ਕਹਿੰਦਾ ਵੱਛੀ ਸਨੋਮੈਨ ਦੀ ਹੈ।
ਸਨੋਮੈਨ ਦੀ ਜੀ। ਹਾਂਜੀ ਵੀਰੇ।
ਆ ਕੈ ਇੱਕ ਦਿਨ ਦਾ ਸੂਆ ਹੋ ਗਿਆ ਤਾਂ?
ਇਹ ਵੀਰੇ ਹੋ ਗਏ ਦਸ ਦਿਨ ਦੇ ਲਗਭਗ ਮੰਨ ਲਓ।
ਠੀਕ ਆ ਗੱਲ, ਤੋਰ ਖੋਲ ਕੇ ਦਸ ਦਿਨ ਦੀ ਸੂਈ।
ਹਾਂਜੀ ਹਾਂ, ਤੋਰ ਦਿੰਦੇ ਵੀਰੇ। ਵੱਛੀ ਵੀਰੇ ਸੀਲ ਸਾਊ, ਅਗਲਾ ਇਹਨਾਂ ਕਹਿੰਦਾ ਵੀ ਪਹਿਲਣ ਕੌੜਾ ਲੈ, ਜਿੱਥੋਂ ਦੀ ਮਰਜ਼ੀ ਹੱਥ ਲਾ ਕੇ ਬਾਈ, ਜਿਵੇਂ ਮਰਜ਼ੀ ਗੱਲ ਹੈ।
ਠੀਕ ਹੈ, ਠੀਕ ਆ ਗੱਲ,
ਹਾਂਜੀ, ਇਹ ਨਾ ਵੀਰੇ ਅਗਲਾ ਚਾਹੇ ਕੋਈ ਖੀਰੀ ਮੰਨ ਲੇ, ਚਾਹੇ ਦੋਂਦੀ ਮੰਨ ਲੇ ਵੀਰੇ, ਇਹਨੇ ਵੀਰੇ ਦੋਂਦ ਦੇ ਕਰਚੇ ਚੱਕੇ ਨੇ ਥੋੜੇ ਥੋੜੇ।
ਠੀਕ ਆ ਗੱਲ, ਠੀਕ ਆ ਗੱਲ,
ਹਾਂਜੀ ਹਾਂਜੀ, ਆਪਾਂ ਚੈੱਕ ਵੀ ਕਰਾਵਾਂਗੇ ਦੰਦ ਵੀਡੀਓ ਦੇ ਵਿੱਚ ਹੀ।
ਠੀਕ ਆ ਗੱਲ।
ਹਾਂਜੀ ਵੀਰੇ।
ਤੇ ਬਾਕੀ ਬਾਡੀ ਦੀ ਬਣਤਰ ਬਾਹਲੀ ਕਮਾਲ ਦੀ ਆ ਨਾ, ਜਿੱਦਾਂ ਦੀਆਂ ਬਾਹਰ ਵਾਲੀਆਂ ਗਾਵਾਂ ਹੁੰਦੀਆਂ ਨਾ ਉਦਾਂ ਦੀ ਵੱਛੀ ਆ।
ਹਾਂਜੀ ਵੀਰੇ, ਕੰਪੀਟੀਸ਼ਨ ਲੈਵਲ ਦੀ ਵੱਛੀ ਆ।
ਤੇ ਲੇਵਾ ਤਾਂ ਜਿਵੇਂ ਤਕਰੀਬਨ ਤਕਰੀਬਨ ਤੁਸੀਂ ਪਹਿਲਾਂ ਸਰਚ ਕਰਕੇ ਬਾਹਰ ਵਾਲੀ ਗਾਂ ਚੈੱਕ ਕਰਿਓ ਆਰਡਰ ਕੁਆਲਿਟੀ, ਤੇ ਫੇਰ ਤੁਸੀਂ ਇਹ ਵੀਡੀਓ ਜ਼ਰੂਰ ਦੇਖਿਓ ਇਹ ਵੱਛੀ ਦੀ, ਉਹਨੂੰ ਨਾਲ ਕੰਪੈਰੀਜ਼ਨ ਕਰਕੇ, ਚਾਹੇ ਇੱਕ ਫੋਨ ਤੇ ਉਹ ਚਲਾ ਲਿਓ, ਇੱਕ ਫੋਨ ਤੇ ਆਹ ਵੱਛੀ ਦੀ ਵੀਡੀਓ ਚਲਾ ਲਿਓ।
ਹਾਂਜੀ ਬਾਈ,
ਜਿੱਦਾਂ ਦਾ ਇਹਨੂੰ ਲੇਵਾ ਲੱਗਿਆ ਫਾੜੀ ਵਾਲਾ। ਕਿੰਨੇ ਦਿਨ ਦਾ? ਦਸ ਦਿਨ ਦਾ ਸੂਆ।
ਦਸ ਦਿਨਾਂ ਦਾ ਮੰਨ ਕੇ ਚੱਲੋ ਵੀਰੇ।
ਘੁਮਾ ਦੇ ਕੇਰਾਂ ਹੋਰ। ਕਿੰਨਾ ਦੁੱਧ ਹਾਜ਼ਰਾ ਪੰਮੇ?
ਵੀਰੇ ਐਟ ਅ ਟਾਈਮ ਵੱਛੀ ਥੱਲੇ ਤੀਹ ਲੀਟਰ ਤਿਆਰ ਹੈ।
ਤੀਹ ਆ, ਤੀਹ ਖਾਸਾ ਹੋ ਜਾਣਾ ਹੈ ਨਾ।
ਹੂੰ ਬਾਈ, ਵੱਛੀ ਦੱਸਦੀ ਯਾਰ ਤੈਨੂੰ, ਵੱਛੀ ਨਾ ਦੱਸੇ ਯਾਰ।
ਵੱਛੀ ਦਾ ਦੱਸਦੀ ਆ ਵੀ ਤੀਹ, ਮੈਂ ਕਿਹਾ ਵੀ ਦੁੱਗ ਦੇ ਦੰਦ ਤੋਂ ਕਹਿੰਦਾ ਹਜੇ ਚੱਕਦੇ
ਹਾਂਜੀ, ਨਾ ਨਾ ਵੀਰੇ, ਤੀਹ ਤੀਹ ਨਹੀਂ ਅਠਾਈ ਮੰਨ ਕੇ ਆ ਜਾ ਬਾਈ, ਜਿਹੜਾ ਮਰਜੀ।
ਕੰਡੇ ਦਾ।
ਕੰਡੇ ਦਾ ਅਠਾਈ ਲੀਟਰ ਤਿਆਰ ਹੈ।
ਇਹ ਇੱਥੋਂ ਰੋਕ ਲਾ, ਰੋਕ ਲਾ, ਰੋਕ ਲਾ, ਰੋਕ ਲਾ, ਰੋਕ ਲਾ।
ਹਾਂਜੀ, ਕੰਡੇ ਦਾ ਵੀਰੇ ਵੱਛੀ ਥੱਲੇ ਐਟ ਅ ਟਾਈਮ ਅਠਾਈ ਲੀਟਰ ਦੁੱਧ ਰੈਡੀ ਹੈ।
ਇਹ ਇੱਥੋਂ ਦਿਖਾ ਦੇ ਗਰੀ ਇਹਦਾ ਲੇਵਾ। ਓਏ ਬੜਾ ਖਤਰਨਾਕ ਡਿਜ਼ਾਈਨ ਚੱਕੀ ਫਿਰਦੀ ਆ, ਕੱਲੇ ਲੇਵੇ ਦਾ ਨਹੀਂ ਹੈਗਾ, ਬਾਡੀ ਬਣਤਰ, ਲੈਗ ਸਕੋਰ ਹਰੇਕ ਪੱਖ ਤੋਂ ਮਜ਼ਬੂਤ ਆ ਗਈ। ਜਿੱਦਾਂ ਤੁਹਾਨੂੰ ਮੈਂ ਦੱਸਿਆ ਬਾਹਰ ਦੀਆਂ ਗਾਵਾਂ ਜ਼ਿਆਦਾ ਮੋਟੀਆਂ ਨਹੀਂ ਹੁੰਦੀਆਂ ਨਾ, ਉਹ ਗੱਲਬਾਤ ਆ ਵੀ ਓਵਰ ਫੈਟ ਨਹੀਂ ਹੈਗੀ ਜ਼ਿਆਦਾ।
ਹਾਂਜੀ ਵੀਰੇ। ਵੀਰੇ ਪੀਡੀਐਫ 'ਚ ਨਾਮ ਚੱਕੂ, ਜਿਹੜਾ ਮਰਜੀ ਚੱਕ ਲੈ।
ਠੀਕ ਆ ਗੱਲ ਆ।
ਹਾਂ, ਮਿਲਕ ਬਿਊਟੀ ਚ ਲਾ ਲਾ ਬਾਈ, ਜਿੱਥੇ ਮਰਜੀ ਲਾ ਲਾ ਇਹਨੂੰ, ਪੀਡੀਐਫ ਦਾ ਨਾਮ ਚੱਕਣ ਵਾਲੀ ਵੱਛੀ ਆ ਬਾਈ।
ਚਾਹੇ ਇਹਨੂੰ ਮਿਲਕ ਬਿਊਟੀ ਚ ਪਾ ਦਿਓ ਹਨਾ। ਹਾਂ, ਘੁਮਾ ਦੇ, ਘੁਮਾ ਦੇ, ਇੱਥੋਂ ਕਰੀ ਫੇਸ ਤੇ ਮਾਰਦੀ। ਮਿਲਕ ਬਿਊਟੀ ਦੇ ਕੰਪੀਟੀਸ਼ਨ ਚ ਨਾ ਇਨਾਮ ਚੱਕਣ ਵਾਲੀ ਵੱਛੀ ਆ।
ਉਹ ਇਹਦੀ ਕੁਆਲਿਟੀ ਵੀ ਯਾਰ ਦੱਸੀ ਜਾਂਦੀ ਹੈ ਤੇ ਬਾਕੀ ਟੌਪ ਦੇ ਸੀਮਨ ਦੀ ਆਪ ਹੈ। ਤੇ ਜਿਹੜਾ ਪਲੱਸ ਪੁਆਇੰਟ ਆ ਗਿਆ, ਨਾਲ ਵੀ ਇਹਦੇ ਬੱਚੀ ਆ ਗਈ।
ਵੀਰੇ ਫੇਸ ਦੇਖੀ, ਫੇਸ ਦੇਖੀ, ਦੇਖੀ ਫੇਸ, ਐ ਜਮਾ ਬਾਈ ਡੱਡ ਜਿੱਡਾ ਫੇਸ ਆ ਵੱਛੀ ਦਾ।
ਇੱਥੋਂ ਮਾਰਦੇ ਗੈਰੀ ਇਹਦੀ ਫੇਸ ਕੁਆਲਿਟੀ ਤੇ ਕੈਮਰਾ। ਲੈ ਚੱਲ ਘੁਮਾ ਕੇ ਆ, ਲੈ ਚੱਲ ਲੈ ਚੱਲ।
ਹਾਂਜੀ ਚੱਲ ਪੁੱਤ ਓਏ, ਆ ਬੇਟਾ।
ਤੇ ਅਠਾਈ ਕਿਲੋ ਕੰਡਾ ਕੋਈ
ਕੰਡੇ ਵਾਲਾ ਤਿਆਰ ਹੈ ਬਾਈ, ਅੱਜ ਦਸ ਦਿਨ ਹੀ ਮੰਨ ਕੇ ਚੱਲੋ। ਨਾੜੂਆ ਮੈਂ ਤੈਨੂੰ ਦਿਖਾ ਦੂੰ, ਹੈ ਤਾਂ ਬਾਈ ਹਫਤੇ ਦਾ ਹੀ ਸੂਆ ਹੈ, ਅਗਰ ਆਪਾਂ ਦਸ ਦਿਨ ਕਹਿ ਕੇ ਚੱਲਦੇ ਆ।
ਮੈਲੇ ਤਾਂ ਨਹੀਂ ਲੱਗੀ ਮੈਲੇ?
ਹੈ ਵੀਰੇ? ਨਾ ਨਾ ਵੀਰੇ, ਮੈਲੇ ਹੁਣੀ ਕਿੱਥੇ ਲੱਗ ਜੂਗੀ ਵੀਰੇ ਵੱਛੀ।
ਠੀਕ ਆ ਗੱਲ। ਤੇ ਕੰਡਾ ਚਾਹੇ ਆਪਦਾ ਲਿਆਵੇ ਕੋਈ?
ਹਾਂ ਵੀਰੇ, ਪਹਿਲਾਂ ਦੋ ਵੱਛੀਆਂ ਵੇਚੀਆਂ ਨੇ, ਦੇਖਦੇ ਹੋਣਗੇ ਵੀਡੀਓ ਬਾਈ ਤੇਰੇ ਚੈਨਲ ਤੇ ਵੇਚੀਆਂ ਨੇ, ਕੰਡਾ ਦਾ ਆਪ ਲੈ ਕੇ ਆਏ ਸੀ ਨਾਲ ਬੰਦੇ।
ਠੀਕ ਠੀਕ ਆ, ਠੀਕ ਆ ਗੱਲ।
ਹਾਂਜੀ ਵੀਰੇ,
ਕੰਡਾ ਬਾਈ ਕਹਿੰਦਾ ਚਾਹੇ ਆਪਦਾ ਆਪ ਲਿਆਵੇ, ਪਰ ਜਿਹੜੀ ਆਹ ਕੁਆਲਿਟੀ ਆ ਨਾ, ਸੌ ਨਹੀਂ ਕਹੂੰਗਾ ਮੈਂ ਤੁਹਾਨੂੰ, ਇਹ ਕਹੂੰਗਾ ਵੀ ਹਜ਼ਾਰ ਵੱਛੀ ਦੇਖੋਗੇ ਨਾ ਜੇ, ਹਜ਼ਾਰ ਵੱਛੀ ਮਗਰ ਟਾਮੀ ਵੱਛੀ ਨੂੰ ਆਹ ਕੁਆਲਿਟੀ ਲੱਗੀ ਹੁੰਦੀ ਆਰਡਰ ਕੁਆਲਿਟੀ ਜਿਹੜੀ।
ਹਾਂਜੀ ਬਾਈ।
ਇਹ ਇੱਥੋਂ ਕਰਾ ਦੇ ਚੈੱਕ, ਜਿਹੜੀ ਆਹ ਆਰਡਰ ਕੁਆਲਿਟੀ ਆ।
ਵੀਰੇ ਗੁਰੀ ਬਾਈ ਤੂੰ ਵੀ ਬਥੇਰਿਆਂ ਦੀ ਵੀਡੀਓ ਬਣਾਤੀ ਹੈ ਹਨਾ।
ਠੀਕ ਆ, ਆਹ ਫਾੜੀ ਵਾਲਾ ਲੇਵਾ ਹੁੰਦਾ ਬਈ, ਜਿਹਨੂੰ ਅਸਲ ਲੇਵਾ ਕਹਿ ਦਿੰਦੇ ਆ ਹਨਾ।
ਹਾਂਜੀ ਹਾਂਜੀ ਵੀਰੇ, ਹਾਂਜੀ। ਇਹ ਵੀਰੇ ਲਿਆਂਦੀ ਤਾਂ ਬਾਈ ਮੈਂ ਕੰਪੀਟੀਸ਼ਨ ਦੇ ਹਿਸਾਬ ਨਾਲ ਹੀ ਸੀ ਵੀਰੇ ਵੱਛੀ, ਵੀ ਕੰਪੀਟੀਸ਼ਨ 'ਚ ਪਾਵਾਂਗੇ।
ਕਿੰਨਾ ਕੁ ਪਾਊ? ਠੀਕ ਆ ਗੱਲ, ਠੀਕ ਆ,
ਗੱਲ ਕਰਨਾ ਹੀ ਬਾਈ ਇੰਨਾ ਆਪਣੇ ਲਈ ਥਾਂ ਨਹੀਂ ਹੈਗਾ ਹਨਾ ਵੀ ਆਪਾਂ ਇਹਨੂੰ ਸਾਈਡ ਤੇ ਲਾ ਕੇ ਖੜਾ ਸਕੀਏ ਨਾ, ਵੀ ਵੱਛੀ ਆਪਾਂ ਕੰਪੀਟੀਸ਼ਨ 'ਚ ਲਾ ਸਕੀਏ।
ਠੀਕ ਆ ਗੱਲ, ਠੀਕ ਆ ਗੱਲ।
ਹਾਂਜੀ ਵੀਰੇ,
ਤੇ ਪੀਕ ਲੈਵਲ ਤੇ ਕਿੰਨਾ ਕੁ ਦੁੱਧ ਪਾ ਸਕਦੇ?
ਪੀਕ ਲੈਵਲ ਵੀਰੇ ਚਾਲੀ ਨੂੰ ਟੱਚ ਕਰੂ ਵੱਛੀ, ਚਾਲੀ ਨੂੰ ਟੱਚ ਕਰੂ ਬਾਈ।
ਚਾਲੀ ਨੂੰ। ਮੇਰਾ ਖਿਆਲ ਆ ਚਾਰ ਦੰਦ ਹੀ ਸੂਪੂ ਦੂਜਾ ਸੂਆ ਦੁਬਾਰੇ ਹਨਾ।
ਹਾਂਜੀ ਹਾਂਜੀ, ਦੰਦ ਵੀ ਚੈੱਕ ਕਰਾ ਦਿੰਦੇ ਵੀਰੇ, ਆਜੋ।
ਠੀਕ ਆ ਗੱਲ ਆ, ਦੰਦਾਂ ਦੀ ਵੀ ਕਰਾ ਦੇ ਤਸੱਲੀ, ਇਹਦੇ ਮਾਂ ਚਾਰ ਚੂਰ ਨਾ ਹੋ ਰਹੀ ਹੋਵੇ।
ਹਾਂਜੀ ਹਾਂਜੀ, ਦੰਦਾਂ ਦੀ ਬਾਈ ਆਪਾਂ ਤਸੱਲੀ ਕਰਾ ਦਿੰਦੇ, ਕੋਈ ਚੱਕਰ ਵਾਲੀ ਗੱਲ ਨਾ ਨਾ ਬਾਈ ਦੇਖ।
ਇਹ ਆਹ ਦਿਖਾ ਦੇ ਕਰੀ ਓਏ, ਦੁੱਗ ਦੇ ਖਿੱਚੀ ਜਾਂਦੀ ਆ, ਚੱਕੀ ਜਾਂਦੀ ਆ ਦੁੱਗ ਦੇ ਦੰਦ।
ਹੂੰ ਹਾਂਜੀ ਬਾਈ।
ਤੇ ਬਾਕੀ ਗੈਰੀ ਵੱਛੀ ਤੇ ਮਾਰਦੇ ਕੈਮਰਾ, ਕਿਰਾਂ ਲੇਵੇ ਤੇ ਮਾਰਦੇ ਕੈਮਰਾ, ਤਸੱਲੀ ਕਰਾ ਦੇ। ਸ਼ਕੀਨ ਵੀ ਫੁੱਲ ਆ ਗਈ ਤੇ ਉੱਤੋਂ ਵੀ ਸਟੇਟ ਆ ਗਈ ਤੇ ਲੈਗ ਸਕੋਰ ਵਾਲੇ ਪੱਖ ਤੋਂ ਵੀ ਬਾਹਲੀ ਮਜ਼ਬੂਤ।
ਵੀਰੇ ਲੈਗ ਸਕੋਰ ਆਏ ਨਹੀਂ ਹੈਗਾ ਵੀ ਵਿੱਚ ਨੂੰ ਲੱਤਾਂ ਜਿਹੀਆਂ ਕਰਕੇ ਤੁਰਦੀ ਐ।
ਠੀਕ ਆ ਗੱਲ।
ਹਾਂਜੀ ਹਾਂਜੀ,
ਇਹ ਇੱਥੋਂ ਮਾਰਦੀ ਕੈਮਰਾ।
ਹਾਂ ਉਹ ਸਿਸਟਮ ਹੈਗਾ ਵੱਡੇ ਵੀਰ, ਪਰਮਾਤਮਾ ਇਹਨੂੰ ਲੰਮੀ ਉਮਰ ਦੇਵੇ ਵੀਰੇ, ਵੱਛੀ ਨੇ ਬਹੁਤ ਕੁਝ ਕਰਨਾ।
ਠੀਕ ਆ ਗੱਲ।
ਹਾਂਜੀ ਹਾਂਜੀ ਹਾਂਜੀ
ਕਿੰਨੇ ਪੈਸੇ ਲੈ ਲਾਂਗੇ ਪੰਮੇ ਦੇ?
ਵੀਰੇ, ਪੈਸੇ ਮੁੱਲ ਫੋਨ ਤੇ ਹੋਊਗਾ ਵੱਡੇ ਵੀਰ, ਤੈਨੂੰ ਵੀ ਪਤਾ ਗੁਰੀ ਬਾਈ ਇਹੋ ਜਿਹੀਆਂ ਵੱਛੀਆਂ ਕਿੰਨੇ ਦੀਆਂ ਮਿਲਦੀਆਂ ਨੇ।
ਠੀਕ ਆ, ਠੀਕ ਆ ਗੱਲ,
ਹਾਂ ਹੁਣ ਮੈਂ ਤੈਨੂੰ ਕੀ ਸਮਝਾਵਾਂ ਬਾਈ, ਤੂੰ ਬਥੇਰੀਆਂ ਵੀਡੀਓ ਬਣਾਈਆਂ ਨੇ ਹਨਾ।
ਠੀਕ ਆ ਗੱਲ,
ਹਾਂ ਕਿਉਂ ਬਾਈ ਐਂ ਤਾਂ ਹੈ ਨਹੀਂ ਵੀ ਆਪਣਾ ਕੋਈ ਨਾਮ ਚੱਲਦਾ, ਆਪਾਂ ਵੱਡੇ ਬਰੀਡਰ ਆ ਹਨਾ ਬਾਈ।
ਠੀਕ ਆ, ਠੀਕ ਆ,
ਬਸ ਬਾਈ ਆਪਾਂ ਵੀ ਹਿਸਾਬ ਜੇ ਹਿਸਾਬ ਜੇ ਲੈ ਕੇ ਆਏ ਬਾਈ, ਅਗਲਾ ਵੀ ਬਸ ਹਿਸਾਬ ਦੇ ਨਾਲ ਪੈਸੇ ਦੇ ਦੇ, ਵੀ ਜਿੰਨੀ ਚੀਜ਼ ਪੈਸੇ ਉੱਠਦੀ ਆ ਉਨੇ ਦੇ ਦੇ ਹਨਾ।
ਠੀਕ ਆ ਗੱਲ, ਠੀਕ ਆ ਗੱਲ। ਜਿੰਨੇ ਕੁ ਰੁਪਈਏ ਬਾਈ ਕਹਿੰਦਾ ਉੱਠਦੀ ਆ, ਉਨੇ ਕੁ ਰੁਪਈਏ ਦੇ ਲੈ ਲਾਂਗੇ। ਨੰਬਰ ਬੋਲ ਦਿਓ ਜੀ।
ਨੰਬਰ ਵੱਡੇ ਵੀ ਅਠਾਨਵੇਂ ਸੱਤ ਸੌ ਬਹੱਤਰ ਅਠਾਰਾਂ ਸੱਤ ਛਪੰਜਾ,
ਅਠਾਨਵੇਂ ਸੱਤ ਸੌ ਬਹੱਤਰ ਅਠਾਰਾਂ ਸੱਤ ਸੌ ਛਪੰਜਾ ਬਾਈ ਦਾ ਨੰਬਰ ਆ, ਸੰਪਰਕ ਬਾਈ ਨਾਲ ਕਰ ਲਿਓ।
ਅਠਾਰਾਂ ਸੱਤ ਛਪੰਜਾ। ਬਾਈ ਅੱਜ ਤੱਕ ਇਹ ਗੱਲ ਕਹੀ ਨਹੀਂ, ਕਹਿ ਕੇ ਦੂੰਗਾ ਬਾਈ ਕੰਪੀਟੀਸ਼ਨ ਚੋਂ ਬਾਈ ਜੇ ਵੱਛੀ ਨੇ ਨਾ ਨਾਮ ਚੱਕਿਆ ਯਾਰ ਫੇਰ ਕੋਈ ਨਾਮ ਨਹੀਂ ਚੱਕਦਾ।
ਹਾਂਜੀ, ਠੀਕ ਆ, ਠੀਕ ਆ ਗੱਲ,
ਹਾਂਜੀ ਪਹਿਲੇ ਤਿੰਨ ਨੰਬਰਾਂ 'ਚ ਆਊਗੀ ਬਾਈ ਪੀਡੀਐਫ ਦੇ ਪਹਿਲੇ ਤਿੰਨ ਨੰਬਰਾਂ 'ਚ ਵੱਛੀ, ਕਿਉਂਕਿ ਵੀਰੇ ਮੈਂ ਪਤਾ ਕੀ ਆ, ਆਪਾਂ ਦੇਖੋ ਵੀਰੇ ਹੌਲੀ ਹੌਲੀ ਪਤਾ ਲੱਗ ਗਿਆ ਨਾ ਬੰਦੇ ਨੂੰ, ਉਹਨਾਂ ਦੇ ਮੁਤਾਬਿਕ ਵੀਰੇ ਜਿਹੜੀ ਐਟ ਆ ਟਾਈਮ ਆਸਟ੍ਰੇਲੀਆ ਜਾਂ ਅਮਰੀਕਾ ਦੇ ਵਿੱਚ ਸੀਮਨ ਚੱਲ ਰਹੇ ਨੇ ਬਾਈ, ਉਹ ਕੀ ਕੋਸ਼ਿਸ਼ ਕਰ ਰਹੇ ਨੇ ਵੀ ਵੱਡੇ ਢਾਂਚੇ ਗਾਈਆਂ ਦੇ ਨਾਂ ਲੈਤੇ ਜਾਣ, ਬੱਤ ਦੇ ਢਾਂਚੇ ਲੈਤੇ ਜਾਣ।
ਠੀਕ ਆ ਗੱਲ, ਠੀਕ ਆ ਗੱਲ,
ਕਿਉਂਕਿ ਵੀਰੇ ਜਿਹੜੀ ਵੱਡੀ ਗਾਂ ਹੁੰਦੀ ਆ ਉਹ ਛੇਤੀ ਦੁੱਧ ਨਹੀਂ ਪਾਉਂਦੀ ਉਹਨਾਂ, ਉਹ ਕੈਲਸ਼ੀਅਮ ਘੱਟ ਜਾਂਦਾ ਤੇ ਜਿਹੜੀ ਵੀਰੇ ਫਿੱਟ ਫਿੱਟ ਹੋਊਗੀ ਉਹਦਾ ਸਰੀਰ ਵੀ ਫਿੱਟ ਰੱਖੂਗੀ, ਨਾਲੇ ਦੁੱਧ ਵੀ ਸਟੇਬਲ ਰੱਖੂਗੀ।
ਠੀਕ ਆ ਗੱਲ, ਠੀਕ ਆ। ਪੂਰੀ ਫਿਟਨੈਸ ਚ ਆ ਗਈ ਹੈ ਨਾ।
ਪੂਰੀ ਫਿਟਨੈਸ 'ਚ ਹੈ ਵੀਰੇ ਵੱਛੀ, ਪੂਰੀ ਫਿਟਨੈਸ 'ਚ, ਕੋਈ ਲੱਤ ਨਹੀਂ ਗਾਮਚੀ ਨਹੀਂ ਦਬਦੀ ਹੈਗੀ, ਲੱਤਾਂ ਨਹੀਂ ਮੂਹਰਲੇ ਪੈਰ ਨਹੀਂ ਵਿੱਚ ਨੂੰ ਧਰਦੀ ਹੈਗੀ, ਪੈਰਾਂ ਚੌੜੇ ਕਰਕੇ ਧਰਦੀ ਹੈ, ਦੰਦੋਂ ਦੁੱਗੀ ਹੈ ਪਿਓਰ ਪੂਰੀ ਵੀਰੇ ਸੌ ਦਾ ਸੌ ਹੈ, ਸੌ ਦਾ ਸੌ ਹੀ ਹੈ ਵੀਰੇ।
ਠੀਕ ਆ ਗੱਲ, ਠੀਕ ਆ ਗੱਲ, ਠੀਕ ਹੈ। ਸੌ ਦਾ ਸੌ ਹੀ ਆ ਨਾ ਆ। ਬਾਕੀ ਸੰਪਰਕ ਬਾਈ ਨਾਲ ਕਰ ਲਿਓ।
ਹਾਂਜੀ।
ਧੰਨਵਾਦ।